ਬੈਠਣ ਉੱਠਣ 'ਚ ਫਰਕ ਆ ਗਿਆ, ਕੱਪੜੇ ਆ ਸੋਹਣੇ ਪਾਉਣ ਲੱਗ ਗਏ ਹੋਵਾਂਗੇ, ਚੰਡੀਗੜ੍ਹ ਦੀ ਜ਼ਿੰਦਗੀ ਦੇਖਣ ਲੱਗ ਗਏ ਹੋਵਾਂਗੇ, ਪਰ ਮੈਨੂੰ ਅੱਜ ਵੀ ਵਗ ਗਿਆ ਆ ਗਿਆ ਜੋ ਆਪਣੇ ਇਲਾਕੇ ਦੀ ਮਹਿਕ ਆ, ਮੈਂ ਉਹ ਨਹੀਂ ਛੱਡੀ ਔਰ ਮੈਂ ਕੌਨਸ਼ੀਅਸਲੀ ਨਹੀਂ ਛੱਡੀ।
ਹੂੰ
ਈਵਨ ਕਿ ਮੈਂ ਰਾਈਟਿੰਗ ਦੇ ਕਰਦੇ ਵਕਤ ਵੀ ਆਪਣੇ ਉਸ ਜ਼ੁਬਾਨ ਨੂੰ ਜੋ ਸਾਡੀ ਹੈ ਉਹਨੂੰ ਮੈਂ ਰੱਖਿਆ ਗਾ, ਕੀਤਾ ਗਾ।
ਕੀਤਾ ਗਾ।
ਮੈਨੂੰ ਪਤਾ ਹੁੰਦਾ ਕਿ ਮੈਨੂੰ ਇਹ ਮੈਂ ਬੋਲ ਰਿਹਾ ਗਾ, ਮੈਂ ਡੈਲੀਬਰੇਟਲੀ ਕੌਨਸ਼ੀਅਸਲੀ ਬੋਲਦਾ। ਆ ਗਿਆ ਤੀਗਾ, ਵਗ ਗਿਆ, ਉਹ ਤੇਰੇ ਗੈਲ ਗੈਲ ਆਈ ਜਾਂਦਾ, ਅਸੀਂ ਬਹੁਤ ਹੱਸਦੇ ਆਂਗੇ, ਮੈਨੂੰ ਚੰਗਾ ਲੱਗਦਾ।
ਸਾਡੇ ਨਾ ਮਲੋਟ ਵਾਲੇ ਪਤੰਗ ਕੱਟਿਆ ਗਿਆ, ਇੱਥੇ ਪਟਿਆਲੇ ਕਹਿੰਦੇ ਕੱਟਿਆ ਗਿਆ, ਅਸੀਂ ਕਹਿੰਦੇ ਹਾਂ ਕਟੀਚ ਗਿਆ।
ਹੂੰ ਕੱਟਿਆ ਗਿਆ ਜੀ। ਅੱਛਾ, ਤੁਹਾਡੇ ਕਟੀਚ ਗਿਆ।
ਹਾਂ, ਵਢੀਚ ਗਿਆ, ਕੋਈ ਚੀਜ਼ ਵੱਢੀ ਗਈ ਨਾ, ਵਢੀਚ ਗਿਆ।
ਅੱਛਾ ਅੱਛਾ, ਹਾਂ ਵੱਢੀ ਗਈ। ਓਕੇ,
ਹੁਣ ਉਹ ਇੱਥੇ ਬੜਾ ਸਰਪ੍ਰਾਈਜ਼ ਹੁੰਦੇ ਕਈ ਵਾਰੀ ਮੁੰਡੇ ਨਾਲ ਕੰਮ ਕਰਦੇ ਵੀ। ਮੈਨੂੰ ਲੱਗਦਾ ਕਿ ਇਹੀ ਖੂਬਸੂਰਤੀ ਹੈ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਤੁਸੀਂ ਨੇ ਬੋਲਣ ਤੋਂ ਮੈਨੂੰ ਇਹ ਪਤਾ ਲੱਗਿਆ ਵੀ ਸੰਗਰੂਰ ਜਾਂ ਸੁਨਾਮ ਦੇ ਹੋ। ਕਹਾਵਤ ਹੈ ਕਿ ਸ਼ੇਰ ਨੂੰ ਭੁੱਖ ਲੱਗਿਆਂ ਸ਼ਿਕਾਰ ਕਰਦਾ, ਪਰ ਸ਼ੇਰ ਸ਼ੌਂਕ ਨੂੰ ਸ਼ਿਕਾਰ ਕਰਨ ਲੱਗ ਜੇ ਤਾਂ ਫਿਰ ਲੱਕੜ ਬੱਗੇ ਇਨਸਾਫ ਲੈਣ ਉੱਠਦੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇੱਕ ਬਹੁਤ ਪਿਆਰੀ ਨਵੀਂ ਵੈਬ ਸੀਰੀਜ਼ ਆ ਰਹੀ ਹੈ ਲੱਕੜ ਬੱਗੇ, ਜਿਹਦਾ ਇਹ ਡਾਇਲੋਗ ਹੈ। ਪਰ ਇਹ ਲੱਕੜ ਬੱਗੇ ਕੌਣ ਨੇ? ਲੱਕੜ ਬੱਗਿਆਂ ਨੂੰ ਤਾਂ ਅਸੀਂ ਨੈਗੇਟਿਵ ਦੇਖਦੇ ਆਏ ਹਾਂ, ਤਾਂ ਇਹ ਕਿਹੜੇ ਲੱਕੜ ਬੱਗੇ ਨੇ ਜਿਹੜੇ ਪੋਜ਼ਿਟਿਵਲੀ ਸਮਾਜ ਦੇ ਵਿੱਚ ਆ ਕੇ ਕੁਝ ਚੰਗਾ ਕਰਨਾ ਚਾਹੁੰਦੇ ਆ, ਜਿਹੜੇ ਤਬਦੀਲੀ ਕਰਨ ਦੀ ਗੱਲ ਕਰ ਰਹੇ ਆ? ਤੇ ਸ਼ੇਰ ਜਿਹੜਾ ਰਾਜੇ ਦੇ ਤੌਰ ਤੇ ਵਿਚਰਦਾ ਹੈ, ਜਿਹੜਾ ਪੂਰੇ ਜੰਗਲ ਤੇ ਰਾਜ ਕਰਦਾ ਹੈ, ਉਹ ਕਿਸੇ ਦਾ ਨੁਕਸਾਨ ਕਰਨ ਵੱਲ ਕਿਉਂ ਤੁਰਿਆ? ਇਸ ਸ਼ੇਰ ਤੇ ਲੱਕੜ ਬੱਗਿਆਂ ਦੀ ਕਹਾਣੀ ਦੇ ਵਿੱਚ ਜੰਗਲ ਦੇ ਆਮ ਜਾਨਵਰਾਂ ਦੇ ਕੀ ਹਾਲਾਤ ਹੋਣਗੇ? ਤੇ ਜੇ ਮੈਂ ਸੁਸਾਇਟੀ ਤੇ ਲਵਾਂ ਤੇ ਸਧਾਰਨ ਬੰਦਾ ਇਸ ਸਿਆਸੀ ਪਿੜ ਦੇ ਵਿੱਚ ਕਿਵੇਂ ਪਿੜਿਆ ਜਾ ਰਿਹਾ ਹੈ, ਇਹਦੀ ਚਰਚਾ ਇੱਕ ਬਹੁਤ ਹੀ ਸਹਿਜ ਵਾਲੇ ਵਿਅਕਤੀ ਦੇ ਨਾਲ, ਜਿਨ੍ਹਾਂ ਨੇ ਪਹਿਲਾਂ ਆਪਣੀ ਰਾਈਟਿੰਗ ਦਾ ਲੋਹਾ ਮਨਵਾਇਆ ਔਰ ਹੁਣ ਅਦਾਕਾਰੀ ਦੇ ਨਾਲ ਲੱਕੜ ਬੱਗੇ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ, ਬਾਈ ਗੁਰਪ੍ਰੀਤ ਰਟੌਲ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਇੰਨੀ ਸੋਹਣੀ ਤੁਸੀਂ ਨੇ ਇੰਟਰੋ ਦਿੱਤੀ ਆ, thank you so much.
ਤੁਹਾਡਾ ਤੁਹਾਡਾ ਬਹੁਤ ਧੰਨਵਾਦ। ਤੁਹਾਡਾ ਇਲਾਕਾ ਕਿਹੜਾ ਹੈ ਬਾਈ?
ਮੇਰਾ ਇਲਾਕਾ ਸੁਨਾਮ ਦਾ ਇਲਾਕਾ ਜੀ।
ਸੁਨਾਮ ਦਾ ਹੈ ਨਾ? ਤਾਂ ਜਦੋਂ ਤੁਸੀਂ ਕਿਹਾ ਇੰਨੀ ਸੋਹਣੀ ਤੁਸੀਂ ਨੇ ਇੰਟਰਵਿਊ ਦਿੱਤੀ ਹੈ, ਤਾਂ ਤੁਸੀਂ ਦੇ ਨਾਲ ਨੇ ਸੰਗਰੂਰ ਸੁਨਾਮ ਵਾਲੇ ਲਾਂਦੇ, ਇਹ ਕਿੰਨੀ ਖੂਬਸੂਰਤ ਜੀ ਗੱਲ ਹੈ।
ਹਾਂਜੀ ਹਾਂਜੀ ਬਿਲਕੁਲ ਆ ਭਾਜੀ। ਜਦੋਂ ਸਾਨੂੰ ਕੋਈ ਕਹਿੰਦਾ ਕਿ ਗਿਆ ਤੀਗਾ, ਆ ਗਿਆ ਤੀਗਾ, ਵਗ ਗਿਆ, ਇੱਦਾਂ ਬੋਲਦੇ ਹੋ, ਸਾਨੂੰ ਪਛਾਣ ਲੈਂਦੇ ਨੇ ਕੋਈ, ਉਹ ਕਹਿੰਦੇ ਤੁਸੀਂ ਕਿਉਂ ਇੱਦਾਂ ਛੱਡਦੇ ਨਹੀਂ ਗੇ? ਮੈਂ ਕਿਹਾ ਮੈਨੂੰ ਲੱਗਦਾ ਇਹੀ ਸਾਡੀ ਖੂਬਸੂਰਤੀ ਹੈ, ਮੈਂ ਇਹ ਨਹੀਂ ਛੱਡਣੀ ਔਰ ਇਹੀ ਸਾਡੇ ਇਲਾਕੇ ਦੀ ਇੱਕ ਮਹਿਕ ਆ।
ਹੂੰ
ਵੈਸੇ ਤਾਂ ਹਰ ਇਲਾਕੇ ਦੀ ਮਹਿਕ ਹੁੰਦੀ ਆ, ਸ਼ਾਇਦ ਅਸੀਂ ਸਭ ਕੁਝ ਬਦਲ ਲਿਆ ਮੈਂ ਜਦੋਂ ਤੋਂ ਪਿੰਡੋਂ ਨਿਕਲਿਆ, ਪਰ ਇਹ ਚੀਜ਼ ਮੈਂ ਕੌਨਸ਼ੀਅਸਲੀ ਨਹੀਂ ਬਦਲੀ।
ਹੂੰ
ਮੈਨੂੰ ਲੱਗਦਾ ਕਿ ਇਸੇ ਨਾਲ ਹੀ।
ਪਰ ਜੇ ਤੁਸੀਂ ਇਹੀ ਛੱਡਤਾ ਫਿਰ ਤੁਸੀਂ ਆਪਣਾ ਆਪ ਛੱਡਤਾ ਮੈਨੂੰ ਲੱਗਦਾ।
ਹਾਂ, ਮੈਂ ਲਿਟਰਲੀ ਮਤਲਬ ਦੋ ਹਜ਼ਾਰ ਪੰਜ ਚੋਂ ਮੈਂ ਪਿੰਡੋਂ ਨਿਕਲਿਆ ਸੀ, ਵੀਹ ਸਾਲ ਹੋ ਗਏ।
ਮਤਲਬ ਰਹਿਣੀ ਸਹਿਣੀ 'ਚ ਫਰਕ ਆ ਗਿਆ, ਤੁਹਾਡੇ ਬੈਠਣ ਉੱਠਣ 'ਚ ਫਰਕ ਆ ਗਿਆ, ਕੱਪੜੇ ਆ ਸੋਹਣੇ ਪਾਉਣ ਲੱਗ ਗਏ ਹੋਵਾਂਗੇ, ਚੰਡੀਗੜ੍ਹ ਦੀ ਜ਼ਿੰਦਗੀ ਦੇਖਣ ਲੱਗ ਗਏ ਹੋਵਾਂਗੇ, ਪਰ ਮੈਨੂੰ ਅੱਜ ਵੀ ਬਾਗਿਆ ਆ ਗਿਆ ਜੋ ਆਪਣੇ ਇਲਾਕੇ ਦੀ ਮੈਂ ਕਿਹਾ ਮੈਂ ਉਹ ਨਹੀਂ ਛੱਡੀ, ਔਰ ਮੈਂ ਕੌਨਸ਼ੀਅਸਲੀ ਨਹੀਂ ਛੱਡੀ।
ਹੂੰ।
ਈਵਨ ਕਿ ਮੈਂ ਰਾਈਟਿੰਗ ਦੇ ਕਰਦੇ ਵਕਤ ਵੀ ਆਪਣੇ ਉਸ ਜ਼ੁਬਾਨ ਨੂੰ ਜੋ ਸਾਡੀ ਹੈ ਉਹਨੂੰ ਮੈਂ ਰੱਖਿਆ ਗਾ, ਕੀਤਾ ਗਾ।
ਕੀਤਾ ਗਾ।
ਮੈਨੂੰ ਪਤਾ ਹੁੰਦਾ ਕਿ ਮੈਨੂੰ ਇਹ ਮੈਂ ਬੋਲ ਰਿਹਾ ਗਾ, ਮੈਂ ਡੈਲੀਬਰੇਟਲੀ ਕੌਨਸ਼ੀਅਸਲੀ ਬੋਲਦਾ। ਆ ਗਿਆ ਤੀਗਾ, ਵਗ ਗਿਆ, ਉਹ ਤੇਰੇ ਗੈਲ ਗੈਲ ਆਈ ਜਾਂਦਾ, ਅਸੀਂ ਬਹੁਤ ਹੱਸਦੇ ਆਂਗੇ, ਮੈਨੂੰ ਚੰਗਾ ਲੱਗਦਾ।
ਸਾਡੇ ਨਾ ਮਲੋਟ ਵਾਲੇ ਪਤੰਗ ਕੱਟਿਆ ਗਿਆ, ਇੱਥੇ ਪਟਿਆਲੇ ਕਹਿੰਦੇ ਕੱਟਿਆ ਗਿਆ, ਅਸੀਂ ਕਹਿੰਦੇ ਹਾਂ ਕਟੀਚ ਗਿਆ।
ਹੂੰ, ਕੱਟਿਆ ਗਿਆ ਜੀ। ਅੱਛਾ, ਤੁਹਾਡੇ ਕਟੀਚ ਗਿਆ।
ਹਾਂ, ਵਢੀਚ ਗਿਆ, ਕੋਈ ਚੀਜ਼ ਵੱਢੀ ਗਈ ਨਾ, ਵਢੀਚ ਗਿਆ।
ਅੱਛਾ ਅੱਛਾ, ਹਾਂ, ਵੱਢੀ ਗਈ। ਓਕੇ।
ਹੁਣ ਉਹ ਇੱਥੇ ਬੜਾ ਸਰਪ੍ਰਾਈਜ਼ ਹੁੰਦੇ ਕਈ ਵਾਰੀ ਮੁੰਡੇ ਨਾਲ ਕੰਮ ਕਰਦੇ ਵੀ, ਮੈਨੂੰ ਲੱਗਦਾ ਕਿ ਇਹੀ ਖੂਬਸੂਰਤੀ ਹੈ। ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਤੁਸੀਂ ਨੇ ਬੋਲਣ ਤੋਂ ਮੈਨੂੰ ਇਹ ਪਤਾ ਲੱਗਿਆ ਵੀ ਸੰਗਰੂਰ ਜਾਂ ਸੁਨਾਮ ਦੇ ਹੋ, ਤੇ ਜੇ ਕਿਤੇ ਦੁਨੀਆ 'ਚ ਮੈਂ ਬੈਠਾ ਕਿਤੇ ਬੋਲਾਂ ਵੀ ਵਢੀਚ ਗਿਆ, ਤੇ ਕੋਈ ਤਾਂ ਮਲੋਟ ਵਾਲਾ ਬੈਠਾ ਹੋਊਗਾ, ਉਹ ਕਹਿ ਦੂਗਾ ਬਾਈ ਮਲੋਟ ਤੋਂ ਹੈ ਤੂੰ, ਖੁਸ਼ੀ ਹੋ ਗਈ।
ਹੂੰ, ਹਾਂ, ਔਰ ਉਹਨੂੰ ਕਿੰਨੀ ਖੁਸ਼ੀ ਹੋਊਗੀ।
ਐਂ ਜਦੋਂ ਤੁਸੀਂ ਬਾਰਡਰ ਇਲਾਕੇ 'ਚ ਜਾਓ, ਜਲਾਲਾਬਾਦ, ਫਾਜ਼ਿਲਕਾ, ਤਾਂ ਉਹ ਉਹਨਾਂ ਦੀ ਬੋਲੀ ਤੋਂ ਪਤਾ ਲੱਗ ਜਾਂਦਾ, ਅਸੀਂ ਤੁਰੰਤ ਪਛਾਣ ਲੈਂਦੇ ਹਾਂ ਬਾਈ ਜਲਾਲਾਬਾਦ ਦਾ ਜਾਂ ਗੁਰੂ ਹਰਸਹਾਏ ਦਾ ਜਾਂ ਉੱਥੋਂ ਦਾ।
ਹਾਂ,
ਇਹੀ ਕਮਾਲ ਹੈ ਹਨਾ ਪੰਜਾਬ ਦਾ,
ਇਹੀ ਖੂਬਸੂਰਤੀ ਆ ਭਾਜੀ। ਕਹਿੰਦੇ ਨੇ ਕਿ ਬਾਰਾਂ ਕੋਹ ਤੋਂ ਬਾਅਦ ਬੋਲੀ ਬਦਲ ਜਾਂਦੀ ਆ, ਤੇ ਉਹ ਸ਼ਾਇਦ ਇਹ ਖੂਬਸੂਰਤੀ ਸ਼ਾਇਦ ਮੈਨੂੰ ਲੱਗਦਾ ਸਾਡੇ ਖਿੱਤੇ 'ਚ ਹੈ ਤੇ ਇਹ ਰਹਿਣੀ ਚਾਹੀਦੀ ਹੈ।
ਬਦਲ ਜਾਂਦੀ ਹੈ। ਤੁਹਾਡੇ ਵੀ ਵਾਹਵੇ ਨੂੰ ਬੱਬਾ ਤੇ ਬੱਬੇ ਨੂੰ ਵਾਹਵਾ ਬੋਲਦੇ ਹੋ, ਜਿਵੇਂ ਵਾਲ ਨੂੰ ਬਾਲ।
ਬੋਲਦੇ ਹਾਂ, ਵਕੀਲ ਨੂੰ ਅਸੀਂ ਵਕੀਲ ਬੋਲਦੇ ਹਾਂ। ਤੇ ਮੈਨੂੰ ਅੱਜ ਵੀ ਯਾਦ ਹੈ ਭਾਜੀ ਕਿ ਮੈਂ ਨਾ ਜਦੋਂ ਐਮ ਏ ਇੱਥੇ ਕਰਦਾ ਸੀਗਾ, ਇੱਥੇ ਪਟਿਆਲੇ ਰੇਡੀਓ ਸਟੇਸ਼ਨ ਦੇ ਵਿੱਚ ਉਦੋਂ ਅਨਾਉਂਸਰ ਹੁੰਦੇ ਸੀਗੇ ਪਾਰਟ ਟਾਈਮ, ਉਦੋਂ ਚਾਰ ਸੌ ਰੁਪਏ ਮਿਲਦਾ ਹੁੰਦਾ ਸੀ, ਦੋ ਹਜ਼ਾਰ ਸੱਤ ਦੀ ਗੱਲ ਹੈ।
ਜੀ
ਉਹ ਇੱਕ ਐਕਸਪੀਰੀਅੰਸ ਲੈਣ ਦੇ ਲਈ ਕਿ ਐਜ਼ ਐਨ ਐਕਟਰ ਤੁਹਾਨੂੰ ਜਦੋਂ ਤੁਸੀਂ ਰੇਡੀਓ 'ਤੇ ਕੰਮ ਕਰਦੇ ਹੋ, ਤੁਹਾਡੀ ਜ਼ੁਬਾਨ ਦੇ ਉੱਪਰ ਤੁਸੀਂ ਕਾਫੀ ਕੰਮ ਕਰਦੇ ਹੋਗੇ, ਸਿੱਖਦੇ ਹੋਗੇ। ਮੈਨੂੰ ਵੀ ਉੱਥੇ ਉਹਨਾਂ ਨੇ ਸਿਲੈਕਟ ਕਰ ਲਿਆ। ਪਾਰਟ ਟਾਈਮ ਹੁੰਦਾ ਸੀਗਾ, ਅਸੀਂ ਪੜ੍ਹਦੇ ਪੜ੍ਹਦੇ ਜਾਂਦੇ ਸੀ ਉੱਥੇ ਨਾ। ਮੈਂ ਅੱਜ ਵੀ ਯਾਦ ਆ, ਮੈਂ ਲਿਖਿਆ ਕਿ ਨਿੰਮ ਦੇ ਪੱਤਿਆਂ ਦੀ ਕੁਛ, ਨਿੰਮ ਦੀਆਂ ਗੱਲਾਂ ਦੇ ਬਾਰੇ ਕੁਛ ਡਿਸਕਸ਼ਨ ਚੱਲ ਰਹੀ ਸੀ। ਮੈਂ ਲਿਖਿਆ ਨਿੰਮ ਦੇ ਪੱਤਿਆਂ ਨੂੰ ਬਾਲ ਕੇ। ਉੱਥੇ ਆਪਣੇ ਪਰਵਾਨਾ ਜੀ ਹੁੰਦੇ ਸੀ ਰੇਡੀਓ ਦੇ ਉੱਪਰ, ਪਰਮਜੀਤ ਪਰਵਾਨਾ ਜੀ।
ਹਾਂਜੀ ਜੀ
ਮੈਨੂੰ ਕਹਿੰਦਾ, ਕਾਕਾ ਕੀ ਲਿਖਿਆ ਤੂੰ?
ਹਾਂ
ਮੈਂ ਕਿਹਾ ਸਰ ਸਹੀ ਤਾਂ ਲਿਖਿਆ। ਕਹਿੰਦਾ ਮੈਨੂੰ ਪੜ੍ਹ ਕੇ ਸੁਣਾ। ਮੈਂ ਕਿਹਾ ਨਿੰਮ ਦੇ ਪੱਤਿਆਂ ਨੂੰ ਬਾਲ ਕੇ।
ਹੂੰ
ਕਹਿੰਦਾ ਉਬਾਲ ਕੇ ਕਹਿ ਰਿਹਾ ਤੂੰ? ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਤਾਂ ਕੁਛ ਹੋਰ ਲਿਖਿਆ ਹੋਇਆ। ਮੈਂ ਕਿਹਾ ਸਾਡੇ ਤਾਂ ਇਹੀ ਬੋਲਦੇ ਆ।
<laughs>
ਉਹ ਫਿਰ ਉਹਨੂੰ ਦੱਸਿਆ, ਉਹਨੇ ਸਮਝਿਆ ਕਿ ਮੈਂ ਕਿਹਾ ਜੀ ਸਾਨੂੰ ਤਾਂ ਇਹੀ ਪਤਾ ਸੀ ਨਿੰਮ ਦੇ ਪੱਤਿਆਂ ਨੂੰ ਬਾਲ ਕੇ, ਉਬਾਲ ਕੇ ਤਾਂ ਪਤਾ ਹੀ ਨਹੀਂ।
ਹਾਂ
ਅਸੀਂ ਅੱਜ ਵੀ ਸਾਡੇ ਇਲਾਕੇ 'ਚ ਭਿੰਡੀ ਨਹੀਂ ਬੋਲਦੇ, ਭਰਿੰਡੀ ਬੋਲਦੇ ਆ ਜੀ।
ਭਰਿੰਡੀ?
ਹਾਂਜੀ, ਭਰਿੰ ਨਵੀਂ ਗੱਲ ਹੈ ਜੀ।
ਅੱਛਾ, ਇਹ ਮੇਰੇ ਵਾਸਤੇ ਨਵੀਂ ਗੱਲ ਹੈ।
ਸਾਡੇ ਅੱਜ ਵੀ ਤੁਸੀਂ ਘਰੇ ਪੁੱਛੋਗੇ ਵੀ ਜੇ ਪਹਿਲੀ ਗੱਲ ਤਾਂ ਭਿੰਡੀ ਦੀ ਦਾਲ ਹੀ ਚੱਲਦੀ ਹੈਗੀ, ਸਬਜ਼ੀ ਵੀ ਨਹੀਂ ਚੱਲਦੀ ਕਈ ਵਾਰ, ਇੱਦਾਂ ਹੀ ਚੱਲਦੀ ਰਹਿੰਦੀ।
ਹੂੰ। ਅੱਛਾ।
ਹੁਣ ਬੱਚੇ ਅੱਗੇ ਥੋੜ੍ਹੇ ਜਿਹੇ ਹੋਏ ਨੇ ਘਰਾਂ 'ਚ, ਹੁਣ ਉਹ ਡਿਫਰੈਂਸ਼ੀਏਟ ਕਰਦੇ ਆ ਆਪਦੀਆਂ ਮਾਵਾਂ ਨੂੰ ਕਿ ਮੰਮੀ ਦਾਲ ਅਤੇ ਸਬਜ਼ੀ 'ਚ ਕੀ ਫਰਕ ਹੁੰਦਾ, ਭਰਿੰਡੀ ਬੋਲਦੇ ਆ।
ਹੂੰ।
ਔਰ ਲਿਟਰਲੀ ਮੈਂ ਵੀ ਅੱਜ ਮਤਲਬ ਅੱਜ ਕੱਲ੍ਹ ਭਰਿੰਡੀ ਓ ਬੋਲਦਾ ਹਾਲੇ ਤੱਕ ਵੀ, ਮੈਨੂੰ ਪਤਾ ਹੁੰਦਾ ਹੈ ਭਿੰਡੀ ਆ। ਅਤੇ ਉਹ ਪਹਿਲਾਂ ਪਹਿਲਾਂ ਸਾਡੇ 'ਤੇ ਬਹੁਤ ਹੱਸਦੇ ਨੇ ਵੀ ਭਰਿੰਡੀ ਕਿਉਂ ਆ। ਇਹੀ ਸੀਨ ਅਸੀਂ ਜਿਹੜੀ ਇੱਕ ਫਿਲਮ ਸ਼ੂਟ ਕਰਕੇ ਮੈਂ ਲਿਟਰਲੀ ਪਾਇਆ ਹੋਇਆ। ਉਹਨੂੰ ਕਹਿੰਦੀ ਆ ਵੀ ਕੁੜੀ ਪੁੱਛਦੀ ਹੈਗੀ, ਮੋਬਾਇਲ 'ਤੇ ਟਾਈਪ ਕਰ ਰਹੀ ਆ ਕਿ ਤੇਰੀ ਫੇਵਰੇਟ ਡਿਸ਼ ਕਿਹੜੀ ਆ? ਉਹ ਕਹਿੰਦਾ ਮਾਂ ਦੇ ਹੱਥ ਦੀ ਭਰਿੰਡੀਆਂ ਦੀ ਦਾਲ। ਕਹਿੰਦੀ you mean ਭਰਿੰਡੀ ਭਿੰਡੀ? ਕਹਿੰਦੀ ਹਾਂ। ਕਹਿੰਦੇ ਭਿੰਡੀਆਂ ਦੀ ਦਾਲ ਨਹੀਂ ਹੁੰਦੀ, ਸਬਜ਼ੀ ਹੁੰਦੀ ਆ। ਕਹਿੰਦਾ ਸਾਡੇ ਤਾਂ ਦਾਲ ਹੀ ਸਪੀਕ ਕਰਦੇ ਆ।
<laughs>
ਸੋ ਇਹ ਜਿਹੜੇ ਸ਼ਬਦ ਨੇ ਨਾ ਭਾਜੀ ਕਿ ਉਹ ਤੁਹਾਡੇ ਨਾਲ ਚੱਲਦੇ ਰਹਿੰਦੇ ਨੇਗੇ। ਇੱਥੇ ਅਸੀਂ ਯੂਨੀਵਰਸਿਟੀ ਜਦੋਂ ਆਏ ਸੀ, ਸਾਨੂੰ ਜੱਜੇ ਪੈਰ ਬਿੰਦੀ ਬਿੰਦੀਆਂ ਦਾ ਪਤਾ ਹੀ ਨਹੀਂ ਸੀਗਾ।
ਹੂੰ।
ਸਾਡੇ ਟੀਚਰ ਸੀਗੇ, ਉਹ ਸਭ ਮੈਨੂੰ ਕਿਹਾ ਕਰਨ ਕਿ ਵਰਡ ਸੀ ਜ਼ੇਵਰ, ਅਸੀਂ ਬੋਲਿਆ ਕਰੀਏ ਜੇਵਰ, ਕਿ ਇਹ ਜ਼ੇਵਰ ਉਠਾਓ ਔਰ ਚਲੇ ਜਾਓ, ਜੇਵਰ ਉਠਾਓ ਔਰ ਚਲੇ ਜਾਓ।
ਅੱਛਾ। ਹਾਂ।
ਉਹ ਬੋਲਿਆ ਕਰੇ ਅਵੇ ਗਧੇ ਜ਼, ਅਸੀਂ ਕਿਹਾ ਕਰੀਏ ਅਸੀਂ ਸਹੀ ਬੋਲਦੇ ਹਾਂ, ਉਹ ਕਿਹਾ ਕਰੇ ਬੇਟਾ ਗਲਤ ਬੋਲ ਰਿਹਾ। ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਸੀ ਵੀ ਬਿੰਦੀ ਦੀ ਅਹਿਮੀਅਤ ਕੀ ਹੁੰਦੀ ਆ।
ਬਿਲਕੁਲ।
ਸੋ ਅਸੀਂ ਉਸ ਤਰ੍ਹਾਂ ਦੇ ਮਾਹੌਲ ਚੋਂ ਪਿੰਡਾਂ ਪਿੰਡ ਚੋਂ ਨਿਕਲ ਕੇ ਆਉਣਾ ਸਾਡੇ ਲਈ ਮੈਨੂੰ।